ਪੰਜਾਬੀ ਗਾਇਕ Rajvir Jawanda ਦੇ ਪਿੰਡ ਦੇ ਵਿੱਚ ਇਸ ਵਕਤ ਗਮਗੀਨ ਮਾਹੌਲ ਬਣਿਆ ਪਿਆ ਹੈ, ਕਿਉਂਕਿ ਉਹਨਾਂ ਦੀ ਅੱਜ ਅੰਤਿਮ ਵਿਦਾਇਗੀ ਹੈ। ਇਸ ਫਾਨੀ ਸੰਸਾਰ ਨੂੰ ਬੀਤੇ ਕੱਲ ਉਹਨਾਂ ਦੇ ਵੱਲੋਂ ਅਲਵਿਦਾ ਆਖ ਦਿੱਤਾ ਗਿਆ। ਵੱਖ-ਵੱਖ ਸ਼ਖਸੀਅਤਾਂ ਜਿਹੜੀਆਂ ਨੇ ਉਹਨਾਂ ਦੇ ਅੰਤਿਮ ਦਰਸ਼ਨਾਂ ਨੂੰ ਪਹੁੰਚ ਰਹੀਆਂ ਨੇ, ਉਹਨਾਂ ਦਾ ਆਖਰੀ ਵਾਰ ਮੂੰਹ ਦੇਖਣ ਦੇ ਲਈ ਪਹੁੰਚ ਰਹੀਆਂ ਨੇ। ਹਾਲਾਂਕਿ ਉਹਨਾਂ ਦੀਆਂ ਸਥਿਤੀਆਂ ਕਿਹੋ ਜਿਹੀਆਂ ਸੀ, ਕਿਸ ਤਰੀਕੇ ਦੇ ਹਾਲਾਤਾਂ ਦੇ ਨਾਲ ਜੂਝਦੇ ਉਹ ਨਜ਼ਰ ਆਏ। ਤਕਰੀਬਨ ਬਾਰਾਂ ਦਿਨ ਉਹਨਾਂ ਦੇ ਵੱਲੋਂ ਜ਼ਿੰਦਗੀ ਤੇ ਮੌਤ ਦੀ ਜਦੋਜਹਿਦ ਦੇ ਵਿੱਚ ਜ਼ਿੰਦਗੀ ਵਾਲੇ ਪਾਸੇ ਨੂੰ ਪੈਰ ਧਰਾਵਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਕੁਦਰਤ ਨੂੰ ਅਜਿਹਾ ਮਨਜ਼ੂਰ ਨਹੀਂ ਸੀ। ਕੁਦਰਤ ਦੇ ਵੱਲੋਂ ਉਸ ਨੂੰ ਮੌਤ ਦੇ ਕਲਾਵੇ ਦੇ ਵਿੱਚ ਲੈ ਕੇ ਆਪਣੇ ਨਾਲ ਇਸ ਫਾਨੀ ਸੰਸਾਰ ਨੂੰ ਅਲਵਿਦਾ ਅਖਵਾ ਦਿੱਤਾ ਗਿਆ ਹੈ। ਅੱਜ ਉਹਨਾਂ ਦੀ ਜਿਹੜੀ ਹੈ ਅੰਤਿਮ ਸੰਸਕਾਰ ਦੀ ਸਾਰੀ ਰਸਮ ਜਿਹੜੀ ਹੈ ਉਹਨਾਂ ਦੇ ਪਿੰਡ ਦੇ ਵਿੱਚ ਹੀ ਕੀਤੀ ਜਾਏਗੀ। ਵੱਖ-ਵੱਖ ਸ਼ਖਸੀਅਤਾਂ ਜਿੱਥੇ ਪਹੁੰਚ ਰਹੀਆਂ ਨੇ, ਉੱਥੇ ਹੀ ਪੰਜਾਬੀ ਗਾਇਕੀ ਦੇ ਵੱਖ-ਵੱਖ ਥੰਮ, ਜਿਨ੍ਹਾਂ ਦੇ ਵਿੱਚੋਂ ਬੱਬੂ ਮਾਨ ਹੋਰਾਂ ਦੇ ਵੱਲੋਂ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਜਿੱਥੇ ਦੁੱਖ ਸਾਂਝਾ ਕਰਨ ਦੇ ਲਈ ਪਹੁੰਚਿਆ ਜਾ ਰਿਹਾ, ਉੱਥੇ ਹੀ ਅੰਤਿਮ ਰਸਮਾਂ ਦੇ ਵਿੱਚ ਉਹ ਸ਼ਾਮਲ ਹੋਣਗੇ। ਵੱਖ-ਵੱਖ ਹੋਰ ਕਲਾਕਾਰ ਸਾਥੀ, ਵੱਖ-ਵੱਖ ਹੋਰ ਸਮਾਜ ਸੇਵੀ ਸੰਸਥਾਵਾਂ ਦੇ ਮੁਖੀ ਪਹੁੰਚ ਰਹੇ ਨੇ, ਜਿਨ੍ਹਾਂ ਜਿਨ੍ਹਾਂ ਦਾ ਵੀ Rajvir Jawanda ਦੇ ਨਾਲ ਸਰੋਕਾਰ ਸੀ, ਪਿਆਰ ਸੀ, Rajvir Jawanda ਦੇ ਨਾਲ ਕਿਸੇ ਤਰੀਕੇ ਦੀ ਕੋਈ ਨੇੜਤਾ ਸੀ, ਜਾਂ ਫਿਰ ਦੂਰ ਦਰਾਡੇ ਵਾਲੇ ਲੋਕ ਵੀ ਇਸ ਵਕਤ Rajvir Jawanda ਦੀ ਇਸ ਲਾਸਟ ਰਾਈਡ ਦੇ ਉੱਪਰ ਉਹਨਾਂ ਨੂੰ ਅੰਤਿਮ ਵਿਦਾਇਗੀ ਦੇਣ ਦੇ ਲਈ ਪਹੁੰਚ ਰਹੇ ਨੇ। ਇੱਥੇ ਸਮਝਣਾ ਪਏਗਾ, ਜਿਸ ਤਰੀਕੇ ਦੇ ਨਾਲ ਦੁਨੀਆ ਪੱਧਰ ਦੇ ਉੱਪਰ Rajvir Jawanda ਦੀ ਤੰਦਰੁਸਤੀ ਦੇ ਲਈ ਅਰਦਾਸਾਂ ਕੀਤੀਆਂ ਗਈਆਂ, ਅਰਜ਼ੋਈਆਂ ਕੀਤੀਆਂ ਗਈਆਂ, ਲੋਕਾਂ ਦੇ ਵੱਲੋਂ ਸ਼੍ਰੀ ਅਖੰਡ ਪਾਠ ਸਾਹਿਬ ਤੱਕ ਖੁਲਵਾ ਦਿੱਤੇ ਗਏ, ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਲੋਕ ਅਰਦਾਸਾਂ, ਬੇਨਤੀਆਂ, ਅਰਜ਼ੋਈਆਂ ਕਰਦੇ ਨਜ਼ਰ ਆਏ, ਤੇ ਪਰ ਕੁਦਰਤ ਨੂੰ ਹੋਰ ਕੁਝ ਮਨਜ਼ੂਰ ਸੀ, ਜਿਸ ਤੋਂ ਬਾਅਦ ਜਿਹੜਾ Rajvir Jawanda ਨੇ ਉਹਨਾਂ ਦੇ ਵੱਲੋਂ ਆਪਣੇ ਅੰਤਿਮ ਸਾਹ ਬੀਤੇ ਕੱਲ੍ਹ ਲੈ ਗਏ। ਜਿਸ ਤਰੀਕੇ ਦੇ ਨਾਲ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਪਹਿਲਾਂ ਗਿਆਰਾਂ ਵਜੇ ਕਰੇ ਜਾਣ ਦੀ ਗੱਲ ਆਖੀ ਜਾ ਰਹੀ ਸੀ, ਪਰ ਹੁਣ ਇਸ ਸਾਰੇ ਕਾਰਵਾਈ ਦੇ ਵਿੱਚ ਜਾਂ ਫਿਰ ਕਹਿ ਲਈਏ ਇਸ ਅੰਤਿਮ ਵਿਦਾਇਗੀ ਦੇ ਵਿੱਚ ਥੋੜਾ ਜਿਹਾ ਡਿਲੇ ਹੈ, ਜਾਂ ਫਿਰ ਕਹਿ ਲਈਏ ਕਿ ਇਸ ਨੂੰ ਥੋੜਾ ਸਮਾਂ ਹੋਰ ਲੱਗ ਸਕਦਾ ਹੈ। ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਦੈਨਿਕ ਸਵੇਰਾ ਟੀਵੀ ਦੇ ਉੱਪਰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿੱਥੇ ਪਿੰਡ ਵਾਸੀ ਨੇ ਵੱਡੇ ਪੱਧਰ ਦੇ ਉੱਪਰ ਜਿਹੜਾ ਪਿੰਡ ਵਾਸੀਆਂ ਦਾ ਤੰਤਾ ਲੱਗਾ ਹੋਇਆ ਹੈ, ਉਹ ਦੂਰ ਦਰਾਡੇ ਤੋਂ ਆ ਕੇ ਅੰਤਿਮ ਵਿਦਾਈ ਦੇ ਸਮੇਂ Rajvir Jawanda ਹੋਰਾਂ ਦੇ ਅੰਤਿਮ ਦਰਸ਼ਨ ਕਰਨਾ ਚਾਹੁੰਦੇ ਨੇ, ਉਹ ਵੀ ਉੱਥੇ ਪਹੁੰਚੇ ਹੋਏ ਨੇ। ਤੇ ਨਾਲ ਦੀ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦਾ ਉੱਥੇ ਪਹੁੰਚਣਾ ਹੋ ਰਿਹਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਵੀ ਅੰਤਿਮ ਦਰਸ਼ਨ ਜਿਹੜੇ ਨੇ ਉਹ Rajvir Jawanda ਹੋਰਾਂ ਦੇ ਕੀਤੇ ਜਾਣਗੇ। ਤਸਵੀਰਾਂ ਜਿਹੜੀਆਂ ਤੁਹਾਡੀ ਸਕਰੀਨ ਦੇ ਉੱਪਰ ਚੱਲ ਰਹੀਆਂ ਨੇ, ਇਸ ਦੇ ਵਿੱਚ ਬੱਬੂ ਮਾਨ ਤੁਹਾਨੂੰ ਦਿਖਾਈ ਦੇ ਰਹੇ ਹੋਣਗੇ, ਜਿਨ੍ਹਾਂ ਦੇ ਵੱਲੋਂ ਪਿੰਡ ਪੋਨਾ ਦੇ ਵਿੱਚ ਪਹੁੰਚਿਆ ਗਿਆ ਤੇ ਇਹਨਾਂ ਦੇ ਵੱਲੋਂ ਪਿੰਡ ਪੋਨਾ ਦੇ ਵਿੱਚ ਪਹੁੰਚ ਕੇ Rajvir Jawanda ਦੇ ਜਿੱਥੇ ਪਰਿਵਾਰਕ ਮੈਂਬਰਾਂ ਦੇ ਨਾਲ ਦੁੱਖ ਦਾ ਪ੍ਰਗਟਾਵਾ ਕੀਤਾ ਜਾਣਾ, ਕਿਉਂਕਿ ਅਜਿਹੇ ਸਮੇਂ ਦੇ ਵਿੱਚ ਜਿੰਨਾ ਦੁੱਖ ਬਣਾ ਲਿਆ ਜਾਵੇ ਓਨਾ ਥੋੜ੍ਹਾ ਹੈ। ਇਹ ਇਹ ਸਾਰੀਆਂ ਸਥਿਤੀਆਂ ਨੂੰ ਸਮਝਦੇ ਹੋਏ ਕਲਾਕਾਰ ਸਾਥੀ ਜਿਹੜੇ ਨੇ ਜਾਂ ਫਿਰ ਹੋਰ ਸਕੇ ਸੰਬੰਧੀ ਜਿਹੜੇ ਨੇ, ਉਹਨਾਂ ਦੇ ਵੱਲੋਂ ਵੀ ਲਗਾਤਾਰ ਪੋਨਾ ਪਿੰਡ ਦੇ ਵਿੱਚ ਪਹੁੰਚਿਆ ਜਾ ਰਿਹਾ। ਵੱਖ-ਵੱਖ ਸ਼ਖਸੀਅਤਾਂ ਜਿਹੜੀਆਂ ਨੇ ਉਹ ਵੀ ਪਹੁੰਚ ਰਹੀਆਂ ਨੇ। ਅੰਤਿਮ ਵਿਦਾਇਗੀ ਜਿਹੜੀ ਹੈ ਉਹ Rajvir Jawanda ਹੋਰਾਂ ਨੂੰ ਅੱਜ ਦਿੱਤੀ ਜਾਏਗੀ।
ਵੱਡੀ ਗੱਲ ਇਹ ਹੈ ਕਿ ਉਹਨਾਂ ਨੂੰ ਪਿੰਡ ਦੀ ਗਰਾਊਂਡ ਦੇ ਵਿੱਚ ਜਿਹੜਾ ਹੈ ਅੰਤਿਮ ਸੰਸਕਾਰ ਉਹਨਾਂ ਦਾ ਕੀਤਾ ਜਾਏਗਾ। ਇੱਥੇ ਖਾਸਮ ਖਾਸ ਗੱਲ ਇਹ ਹੈ, ਪੰਚਾਇਤ ਪੱਧਰ ਦੇ ਉੱਪਰ ਇਹ ਫੈਸਲਾ ਜਿਹੜਾ ਉਹ ਲਿਆ ਗਿਆ ਹੈ ਤੇ ਇਸ ਫੈਸਲੇ ਦੇ ਵਿੱਚ ਪੰਚਾਇਤ ਦੇ ਵੱਲੋਂ ਇੱਕ ਸਮਾਰਕ ਬਣਾਉਣ ਦੀ ਗੱਲ ਵੀ ਕਹੀ ਜਾ ਰਹੀ ਹੈ ਕਿ ਉੱਥੇ ਉਹਨਾਂ ਦੀ ਯਾਦ ਦੇ ਵਿੱਚ ਇੱਕ ਯਾਦਗਾਰ ਬਣਾਈ ਜਾਏਗੀ, ਕਿਉਂਕਿ ਇੱਕ ਪਿੰਡ ਦਾ ਨਾਮ ਐਡੇ ਵੱਡੇ ਪੱਧਰ ਦੇ ਉੱਪਰ, ਵਿਸ਼ਵ ਪੱਧਰ ਦੇ ਉੱਪਰ ਉਜਾਗਰ ਕਰਨਾ, ਇਸ ਤਰੀਕੇ ਦੇ ਨਾਲ ਵਿਚਰਨਾ ਕਿ ਚਾਰ ਲੋਕ ਵੇਖ ਕੇ ਉਹਨਾਂ ਦੇ ਵੱਲ ਇਹ ਚੀਜ਼ ਸੋਚਣ ਕਿ ਅਸੀਂ ਵੀ ਜ਼ਿੰਦਗੀ ਇਦਾਂ ਦੀ ਬਤੀਤ ਕਰੀਏ, ਮਾਪਿਆਂ ਨੂੰ ਸਾਂਭਣ ਦੀ ਗੱਲ ਹੋਵੇ, ਆਪਣੇ ਆਪ ਨੂੰ ਚੰਗੇ ਤਰੀਕੇ ਦੇ ਨਾਲ ਸਮਾਜ ਦੇ ਵਿੱਚ ਉਜਾਗਰ ਕਰਨਾ ਹੋਵੇ, ਆਪਣੀ ਕਾਬਲੀਅਤ ਦੇ ਨਾਲ ਆਪਣੇ ਕਲਾ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਣਾ ਹੋਵੇ, ਇਹ ਸਾਰੀਆਂ ਚੀਜ਼ਾਂ ਰਾਜਵੀਰ ਦੇ ਹਿੱਸੇ ਆਈਆਂ। Rajvir Jawanda ਉਹ ਸ਼ਖਸੀਅਤ ਹੋ ਕੇ ਨਿਬੜੇ ਨੇ ਜਿਨ੍ਹਾਂ ਨੂੰ ਵੇਖਣ ਵਾਲੇ ਤਾਂ, ਜਿਨ੍ਹਾਂ ਨੂੰ ਸੁਣਨ ਵਾਲੇ ਤਾਂ ਉਹਨਾਂ ਨੂੰ ਚਾਹੁੰਦੇ ਹੀ ਨੇ, ਜਿਨ੍ਹਾਂ ਜਿਨ੍ਹਾਂ ਦੇ ਕੰਨਾਂ ਤੱਕ ਇੱਕ ਸੁਣਦੀ ਸੁਣਾਈ ਖਬਰ ਵੀ ਪਈ ਹੈ ਕਿ Rajvir Jawanda ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ, ਉਸ ਦੇ ਮਨ ਦੇ ਵਿੱਚ ਵੀ ਇੱਕ ਧੂ, ਇੱਕ ਖਿੱਚ ਪੈਂਦੀ ਦਿਖਾਈ ਦਿੱਤੀ ਹੈ, ਕਿਉਂਕਿ ਹਰ ਕੋਈ ਇਨਸਾਨੀਅਤ ਪਸੰਦ ਉਸ ਸ਼ਖਸ ਨੂੰ ਕਿਸੇ ਵੀ ਤਰੀਕੇ ਦੇ ਨਾਲ ਇਦਾਂ ਦੀ ਹਾਲਤ ਦੇ ਵਿੱਚ ਵੇਖਣਾ ਨਹੀਂ ਚਾਹੁੰਦਾ। ਬੀਤੇ ਕੱਲ ਦੀਆਂ ਉਹਨਾਂ ਦੀ ਮਾਤਾ ਜੀ ਹੁਣਾਂ ਦੀਆਂ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਸੀ, ਉਸ ਦੇ ਵਿੱਚ ਭਾਵੁਕ ਹੋਏ ਜਸ ਬਾਜਵਾ ਜਿਹੜੇ ਨੇ ਉਹਨਾਂ ਨੂੰ ਗਲ ਦੇ ਨਾਲ ਲਾ ਕੇ ਕਿਤੇ ਨਾ ਕਿਤੇ ਇਸ ਚੀਜ਼ ਦਾ ਧਰਵਾਸਾ ਦਿੰਦੇ ਨਜ਼ਰ ਆਏ ਕਿ ਇਹ ਸਾਰੀ ਚੀਜ਼ ਨੂੰ ਸਮਝਿਆ ਜਾ ਸਕੇ, ਕਿਸੇ ਨਾ ਕਿਸੇ ਤਰੀਕੇ ਠੱਲਿਆ ਜਾ ਸਕੇ ਜਾਂ ਫਿਰ ਇਹ ਸਮਝਣ ਦੀ ਕੋਸ਼ਿਸ਼ ਕੀਤੀ ਜਾਵੇ ਕਿ ਹੋਇਆ ਕੀ ਹੈ। ਹਾਲਾਂਕਿ ਇਸ ਵਕਤ ਪਰਿਵਾਰ ਉਸ ਸਥਿਤੀ ਦੇ ਵਿੱਚ ਨਹੀਂ ਹੈ ਕਿ ਇਸ ਸਾਰੇ ਹਾਦਸੇ ਨੂੰ, ਜਿਹੜਾ ਕਿ ਬੜੇ ਹੀ ਬੁਰੇ ਤਰੀਕੇ ਦੇ ਨਾਲ ਪਰਿਵਾਰ ਦੇ ਉੱਪਰ ਦੁੱਖਾਂ ਦਾ ਪਹਾੜ ਬਣ ਕੇ ਟੁੱਟਿਆ ਹੈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਾਲੋਂ ਨਾਲ ਜ਼ਰੂਰ Rajvir Jawanda ਦੇ ਚੱਲਦੀਆਂ ਨੇ, ਪਰ ਉਸ ਦੇ ਵੱਲੋਂ ਗਾਏ ਗਏ ਗੀਤ, ਉਸ ਦੇ ਵੱਲੋਂ ਕੀਤੀਆਂ ਗਈਆਂ ਗੱਲਾਂ ਜਾਂ ਫਿਰ ਵੱਖ-ਵੱਖ ਤਰੀਕੇ ਦੇ ਨਾਲ ਉਹ ਜਿਹੜੇ ਸਥਿਤੀਆਂ ਦੇ ਵਿੱਚ ਕਹਿ ਲਈਏ ਕਿ ਰਹੇ ਨੇ ਜਾਂ ਫਿਰ ਜਿਸ ਤਰੀਕੇ ਦੀਆਂ ਕਾਰਗੁਜ਼ਾਰੀਆਂ ਉਹਨਾਂ ਦੇ ਵੱਲੋਂ ਆਪਣੇ ਪੂਰੇ ਜੀਵਨ ਕਾਲ ਦੇ ਵਿੱਚ ਕੀਤੀਆਂ ਗਈਆਂ ਨੇ, ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਜ਼ਰੂਰ ਉਹਨਾਂ ਨੂੰ ਲੰਬੇ ਸਮੇਂ ਤੱਕ ਇਸ ਰਹਿੰਦੀ ਦੁਨੀਆ ਤੱਕ ਇਸ ਦੁਨੀਆ ਦੇ ਵਿੱਚ ਜਿਉਂਦਾ ਰੱਖਣਗੀਆਂ। ਅਕਸਰ ਹੀ ਜਦੋਂ ਕੋਈ ਕਹਿ ਲਈਏ ਕਿ ਇਸ ਫਾਨੀ ਸੰਸਾਰ ਦੇ ਵਿੱਚੋਂ ਜਾਂਦਾ ਤਾਂ ਲੋਕ ਉਸ ਨੂੰ ਚੰਗਾ ਕਹਿੰਦੇ ਨੇ, ਪਰ ਉਸ ਦੇ ਜਾਣ ਤੋਂ ਪਹਿਲਾਂ ਵੀ ਉਸ ਨੂੰ ਚੰਗਾ ਕਿਹਾ ਜਾਣਾ। ਤੇ ਤਸਵੀਰਾਂ ਜਿਹੜੀਆਂ ਨੇ ਤੁਹਾਡੀ ਸਕਰੀਨ ਦੇ ਉੱਪਰ ਇਸ ਵਕਤ ਰੇਸ਼ਮ ਸਿੰਘ ਅਨਮੋਲ ਪੰਜਾਬੀ ਕਲਾਕਾਰ ਨੇ ਤੇ ਹਰ ਕਹਿ ਲਈਏ ਇੱਕ ਤਰੀਕੇ ਦੇ ਨਾਲ ਪੰਜਾਬ ਦੇ ਉੱਪਰ ਜਦੋਂ ਵੀ ਕੋਈ ਆਪਦਾ ਪੈਂਦੀ ਹੈ ਤਾਂ ਉੱਥੇ ਵੀ ਕੱਢਦੇ ਨੇ, ਤੇ ਜਦੋਂ ਕਿਸੇ ਕਲਾਕਾਰ ਭਾਈਚਾਰੇ ਦੇ ਵਿੱਚ ਇਦਾਂ ਦੀ ਕੋਈ ਸਥਿਤੀ ਬਣਦੀ ਹੈ ਜਾਂ ਫਿਰ ਇਦਾਂ ਦਾ ਡਾਢਾ ਡੂੰਘਾ ਸੰਤਾਪ ਭਰਿਆ ਸਮਾਂ ਆਉਂਦਾ ਤਾਂ ਉਸ ਵਕਤ ਵੀ ਇਹਨਾਂ ਦੇ ਵੱਲੋਂ ਮੋਢੇ ਨਾਲ ਮੋਢਾ ਲਾ ਕੇ ਖੜਿਆ ਜਾਂਦਾ। ਤੇ ਹੁਣ ਰੇਸ਼ਮ ਸਿੰਘ ਅਨਮੋਲ ਜਿਹੜੇ ਨੇ ਉਹ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਨੇ। ਤਸਵੀਰਾਂ ਜਿਹੜੀਆਂ ਨੇ ਵੱਖ-ਵੱਖ ਤੁਹਾਡੇ ਨਾਲ ਵੱਖ-ਵੱਖ ਐਂਗਲਸ ਤੋਂ ਸਾਂਝੀਆਂ ਕਰ ਰਹੇ ਹਾਂ ਕਿ ਕਿਵੇਂ ਅੱਜ ਦੀ ਅੰਤਿਮ ਰਸਮ ਜਿਹੜੀ ਆ ਪਰਿਵਾਰ ਦੇ ਵੱਲੋਂ ਕੀਤੀ ਜਾਣੀ ਆ। ਦੂਰ ਦੁਰਾਡੇ ਤੋਂ ਆਏ ਹੋਏ ਲੋਕ ਜਿਹੜੇ ਨੇ ਉਹਨਾਂ ਦੇ ਬੈਠਣ ਦਾ ਪ੍ਰਬੰਧ ਜਿਹੜਾ ਉਹ ਵੀ ਕੀਤਾ ਗਿਆ। ਤੇ ਇਹ ਜਿਹੜੀਆਂ ਤਸਵੀਰਾਂ ਤੁਹਾਡੀ ਸਕਰੀਨ ਦੇ ਉੱਪਰ ਹੁਣ ਚੱਲ ਰਹੀਆਂ ਨੇ, ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਇਸੇ ਜਗ੍ਹਾ ਦੇ ਉੱਪਰ Rajvir Jawanda ਦੀ ਜਿਹੜੀ ਮ੍ਰਿਤਕ ਦੇਹ ਹੈ ਉਹ ਲਿਆ ਕੇ ਰੱਖੀ ਜਾਏਗੀ, ਅੰਤਿਮ ਦਰਸ਼ਨਾਂ ਨੂੰ ਰੱਖੀ ਜਾਏਗੀ, ਜਿਸ ਤੋਂ ਬਾਅਦ ਲੋਕ ਜਿਹੜੇ ਨੇ ਦੂਰ ਦੁਰਾਡੇ ਤੋਂ ਆਏ ਹੋਏ, ਕਿਉਂਕਿ ਸਾਰੇ ਲੋਕ ਆਸਵੱਦ ਨੇ ਕਿ ਜਾਂਦੇ ਸਮੇਂ ਰਾਜਵੀਰ ਦਾ ਮੂੰਹ ਵੇਖ ਲਿਆ ਜਾਵੇ, ਜਾਂਦੇ ਸਮੇਂ Rajvir Jawanda ਦੇ ਦਰਸ਼ਨ ਕਰ ਲਏ ਜਾਣ, ਕਿਉਂਕਿ ਵੱਖ-ਵੱਖ ਗੀਤਾਂ ਦੇ ਵਿੱਚ, ਵੱਖ-ਵੱਖ ਫਿਲਮਾਂ ਦੇ ਵਿੱਚ ਜਿਹੜੇ ਕਹਿ ਲਈਏ ਕਿ ਉਹਨਾਂ ਨੂੰ ਲੋਕ ਵੇਖਦੇ ਨੇ, ਵੱਖ-ਵੱਖ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਉਹਨਾਂ ਦੇ ਗਾਣਿਆਂ ਨੂੰ ਪਸੰਦ ਕੀਤਾ ਜਾਂਦਾ ਹੈ, ਉਹਨਾਂ ਦੀਆਂ ਫਿਲਮਾਂ ਨੂੰ ਪਸੰਦ ਕੀਤਾ ਜਾਂਦਾ ਹੈ। ਤੇ ਖਾਸ ਤੌਰ ਦੇ ਉੱਪਰ ਜਿਹੜੇ ਲੋਕ ਉਹਨਾਂ ਦੇ ਸੋਸ਼ਲ ਮੀਡੀਆ ਖਾਤਿਆਂ ਦੇ ਉੱਪਰ ਪਈਆਂ ਹੋਈਆਂ ਵੀਡੀਓਜ਼ ਨੂੰ ਵੇਖਦੇ ਨੇ, ਉਹ ਵੇਖ ਸਕਦੇ ਨੇ ਕਿ ਉਹ ਬੜੇ ਚੁਲਬੁਲੇ ਸੁਭਾਅ ਦੇ ਸੀ। ਬਹੁਤ ਸਾਰਾ ਮਜ਼ਾਕੀਆ ਉਹਨਾਂ ਦੇ ਵੱਲੋਂ ਕੰਟੈਂਟ ਜਿਹੜਾ ਸੀ ਉਹ ਵੀ ਆਪਣੇ ਸੋਸ਼ਲ ਮੀਡੀਆ ਖਾਤਿਆਂ ਦੇ ਉੱਪਰ ਅਪਲੋਡ ਕੀਤਾ ਜਾਂਦਾ ਸੀ। ਵੱਖ-ਵੱਖ ਤਰੀਕੇ ਦੀਆਂ ਰੀਲਸ ਜਿਹੜੀਆਂ ਸੀ ਬਣਾਈਆਂ ਜਾਂਦੀਆਂ ਸੀ ਤੇ ਨਾਲ ਦੀ ਨਾਲ ਆਪਣੇ ਸ਼ੌਕਾਂ ਨੂੰ, ਆਪਣੇ ਚਾਵਾਂ ਉਲਾਸਾਂ ਨੂੰ ਵੀ ਉਹਨਾਂ ਦੇ ਵੱਲੋਂ ਪੂਰਾ ਕੀਤਾ ਗਿਆ। ਤੇ ਉਹਨਾਂ ਚਾਵਾਂ ਉਲਾਸਾਂ ਦੇ ਵਿੱਚ ਡਿਫੈਂਡਰ ਗੱਡੀ ਜਦੋਂ ਉਹਨਾਂ ਦੇ ਵੱਲੋਂ ਲਈ ਗਈ ਸੀ ਤਾਂ ਉਸ ਵਕਤ ਵੱਖ-ਵੱਖ ਕਲਾਕਾਰਾਂ ਦੇ ਵੱਲੋਂ ਜਦੋਂ ਉਹਨਾਂ ਨੂੰ ਵਧਾਈਆਂ ਦੇਣ ਦੇ ਲਈ ਪਹੁੰਚਿਆ ਜਾ ਰਿਹਾ ਸੀ, ਉਸ ਵਕਤ ਵੀ ਉਹ ਇਸ ਗੱਲ ਨੂੰ ਕਹਿੰਦੇ ਨਜ਼ਰ ਆਏ ਸੀ ਆਪਣੇ ਸੋਸ਼ਲ ਮੀਡੀਆ ਖਾਤਿਆਂ ਦੇ ਉੱਪਰ, ਭਾਵੇਂ ਸਨੈਪਚੈਟ ਦੀ ਗੱਲ ਕਰ ਲਈਏ, ਇੰਸਟਾਗ੍ਰਾਮ ਦੀ ਗੱਲ ਕਰ ਲਈਏ, ਕਿ ਇਹ ਉਹਨਾਂ ਦੇ ਹਿੱਸੇ ਆਈ ਹੈ, ਉਹਨਾਂ ਦੀ ਮਿਹਨਤ ਨੂੰ ਬਲ ਪਿਆ ਹੈ ਜਾਂ ਫਿਰ ਬੂਰ ਪਿਆ ਹੈ। ਇਸ ਗੱਲ ਦੇ ਲਈ ਉਹ ਧੰਨਵਾਦੀ ਵੀ ਹੁੰਦੇ ਕੁਦਰਤ ਦੇ ਨਜ਼ਰ ਆਏ ਸੀ। ਨਾਲ ਜਦੋਂ ਕੁਝ ਸਮਾਂ ਪਹਿਲਾਂ ਉਹਨਾਂ ਦੇ ਪਿਤਾ ਦਾ ਸਾਇਆ ਉਹਨਾਂ ਦੇ ਸਿਰ ਦੇ ਉੱਪਰ ਉੱਠਦਾ ਹੈ, ਉਸ ਵਕਤ ਵੱਖ-ਵੱਖ ਨਿੱਜੀ ਨਿਊਜ਼ ਚੈਨਲਾਂ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਦੇ ਵੱਲੋਂ ਇਹ ਗੱਲ ਜਿਹੜੀ ਹੈ ਇਸ ਨੂੰ ਪਬਲਿਕਲੀ ਮੰਨਿਆ ਗਿਆ, ਕਿਉਂਕਿ ਉਹਨਾਂ ਦੇ ਪਿਤਾ ਜੀ ਸ਼ਰਾਬ ਦਾ ਸੇਵਨ ਕਰਦੇ ਸੀ, ਇਸੇ ਕਰਕੇ ਉਹ ਬਿਮਾਰੀ ਦੇ ਨਾਲ ਪੀੜਤ ਹੋ ਕੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ। ਤੇ ਇਹ ਵੱਡੇ ਦਿਲ ਵਾਲਾ ਉਹ ਗਵੱਈਆ ਹੈ, Rajvir Jawanda ਉਹ ਗਵੱਈਆ ਹੈ ਜਿਸ ਦੇ ਵੱਲੋਂ ਇਸ ਗੱਲ ਨੂੰ ਪਬਲਿਕਲੀ ਮੰਨਿਆ ਗਿਆ ਕਿ ਉਹਨਾਂ ਦੇ ਪਿਤਾ ਜੀ ਸ਼ਰਾਬ ਦਾ ਸੇਵਨ ਕਰਦੇ ਸੀ, ਇਸ ਕਰਕੇ ਉਹਨਾਂ ਦਾ ਇਸ ਜਹਾਨ ਤੋਂ ਜਾਣਾ ਹੋਇਆ। ਤੇ ਉਹਨਾਂ ਨੇ ਆਪਣੀ ਸਿਹਤ ਨੂੰ ਸਾਂਭਣ ਸੰਭਾਲਣ ਦੇ ਬਹੁਤ ਵਧੀਆ ਤਰੀਕੇ ਦੇ ਨਾਲ ਸੁਨੇਹੇ ਜਿਹੜੇ ਨੇ ਵੱਖ-ਵੱਖ ਵੀਡੀਓਜ਼ ਦੇ ਵਿੱਚ ਜਿੱਥੇ ਦਿੱਤੇ, ਉੱਥੇ ਹਰੇਕ ਇੰਟਰਵਿਊਜ਼ ਦੇ ਵਿੱਚ ਉਹ ਗੱਲ ਕਰਦੇ ਨਜ਼ਰ ਆਉਂਦੇ ਸੀ। ਜਦੋਂ ਉਹਨਾਂ ਦੀ ਇੰਟਰਵਿਊਜ਼ ਕਿਸੇ ਵੱਖ-ਵੱਖ ਅਦਾਰਿਆਂ ਦੇ ਵੱਲੋਂ ਕੀਤੀ ਜਾਂਦੀ ਸੀ, ਉਸ ਵਕਤ ਜ਼ਰੂਰ ਉਹ ਮਨ ਦੇ ਵਲਵਲੇ ਸਾਂਝੇ ਕਰਦੇ ਨਜ਼ਰ ਆਉਂਦੇ ਸੀ। ਹੁਣ ਤਸਵੀਰਾਂ ਜਿਹੜੀਆਂ ਨੇ ਤੁਹਾਡੀ ਸਕਰੀਨ ਦੇ ਉੱਪਰ ਚੱਲ ਰਹੀਆਂ, ਇਸ ਦੇ ਵਿੱਚ ਜਸ ਬਾਜਵਾ ਜਿਹੜੇ ਕਿ ਪਹਿਲੇ ਦਿਨ ਐਕਸੀਡੈਂਟ ਹੋਣ ਤੋਂ ਬਾਅਦ ਉਹਨਾਂ ਦੇ ਨਾਲ ਨਜ਼ਰ ਆਏ, ਪਰਿਵਾਰ ਨੂੰ ਹਰ ਤਰੀਕੇ ਦੇ ਨਾਲ ਸਪੋਰਟ ਕਰਦੇ ਨਜ਼ਰ ਆਏ। ਹਾਲਾਂਕਿ ਇਹ ਕੁਦਰਤੀ ਵਰਤਾਰਾ ਹੈ, ਜਿਹੜਾ ਇਸ ਦੁਨੀਆ ਤੇ ਆਇਆ ਹੈ ਉਸ ਦਾ ਜਾਣਾ ਵੀ ਸੁਭਾਵਿਕ ਹੈ, ਉਸ ਦਾ ਜਾਣਾ ਵੀ ਨਿਸ਼ਚਿਤ ਹੈ। ਕੁਦਰਤ ਦੇ ਵੱਲੋਂ ਇਹ ਪੀੜੋ ਪਾੜਾ ਪਹਿਲਾਂ ਤੋਂ ਤੋਰਿਆ ਹੋਇਆ ਤੇ ਇਸ ਪੀੜੋ ਪਾੜੇ ਦੇ ਵਿੱਚ ਦੀ ਹੁੰਦੇ ਹੋਏ Rajvir Jawanda ਜਿਹੜੇ ਨੇ ਉਹ ਵੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ। ਵੱਖ-ਵੱਖ ਕਲਾਕਾਰ ਜਿਹੜੇ ਨੇ ਉੱਥੇ ਪਹੁੰਚ ਰਹੇ ਨੇ। ਗੁਰਲੇਜ਼ ਅਖਤਰ ਇਸ ਵਕਤ ਤੁਹਾਡੀ ਸਕਰੀਨ ਦੇ ਉੱਪਰ ਚੱਲ ਰਹੀਆਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਈ ਦੇ ਰਹੇ ਹੋਣਗੇ। ਵੱਖ-ਵੱਖ ਹੋਰ ਪਤਵੰਤੇ ਜਿਹੜੇ ਵੀ ਜਾਣਕਾਰ ਸੀ, ਕੋਈ ਅਣਜਾਣ ਸੀ, ਜਿਨ੍ਹਾਂ ਨੂੰ ਦੂਰੋਂ ਦਰਾਡਿਓਂ ਵੀ ਪਤਾ ਲੱਗਾ ਕਿ Rajvir Jawanda ਇਸ ਵਕਤ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਉਹ ਹਰੇਕ ਹੀ ਵਿਅਕਤੀ ਵਿਸ਼ੇਸ਼ ਜਿਹੜਾ ਹੈ ਦੁੱਖ ਵੰਡਾਉਣ ਦੇ ਲਈ ਉਹ ਪਹੁੰਚ ਰਿਹਾ ਹੈ। ਜਿੱਥੇ Rajvir Jawanda ਦੀ ਜਦੋਂ ਸ਼ਖਸੀਅਤ ਦੀ ਗੱਲ ਕਰਦੇ ਹਾਂ, ਇੱਕ ਸੁਡੌਲ ਨੌਜਵਾਨ ਜਿਸ ਦੇ ਵੱਲੋਂ ਜਿਹੜਾ ਵੀ ਕੱਪੜਾ ਪਾ ਲਿਆ ਜਾਵੇ ਉਸ ਦੇ ਤਨ ਦੇ ਉੱਪਰ ਫੱਬਦਾ ਸੀ, ਉਸ ਦੇ ਕੱਪੜੇ ਪਾਉਣ ਦਾ ਲਹਿਜ਼ਾ, ਉਸ ਦਾ ਸਟੇਜ ਦੇ ਉੱਪਰ ਵਿਚਰਨਾ, ਉਸ ਦਾ ਸਟੇਜ ਦੇ ਉੱਪਰ ਪਰਫਾਰਮ ਕਰਨਾ, ਹੋਰ ਕਲਾਕਾਰਾਂ ਨੂੰ ਨਾਲ ਲੈ ਕੇ ਉਸ ਦੇ ਵੱਲੋਂ ਚੱਲਣਾ, ਤੇ ਇਹ ਸੁਭਾਅ ਕਿਸੇ ਕਿਸੇ ਦੇ ਹਿੱਸੇ ਆਉਂਦਾ ਹੈ। ਇਸ ਤਰੀਕੇ ਦੇ ਨਾਲ ਦੁਨੀਆ ਦੇ ਵਿੱਚ ਵਿਚਰਨਾ ਕਿਸੇ ਕਿਸੇ ਦੇ ਹਿੱਸੇ ਆਉਂਦਾ। ਤਾਂ ਹੀ ਅੱਜ ਹਰੇਕ ਉਹ ਅੱਖ ਨਮ ਹੈ ਜਿਸ ਦੇ ਵੱਲੋਂ Rajvir Jawanda ਦੀ ਇੱਕ ਵਾਰ ਵੀ ਝਲਕ ਕਿਤੇ ਅੱਖਾਂ ਦੇ ਸਾਹਮਣੇ ਵੇਖੀ ਗਈ ਹੈ ਜਾਂ ਫਿਰ ਗਾਣੇ ਦੇ ਜ਼ਰੀਏ ਵੇਖਿਆ ਗਿਆ, ਹਰੇਕ ਉਹ ਅੱਖ ਨਮ ਹੈ। ਲੋਕਾਂ ਦੇ ਵੱਲੋਂ ਅਰਦਾਸਾਂ ਵੱਡੇ ਪੱਧਰ ਦੇ ਉੱਪਰ ਕੀਤੀਆਂ ਗਈਆਂ, ਅਰਜ਼ੋਈਆਂ ਕੀਤੀਆਂ ਗਈਆਂ ਕਿ ਕਿਸੇ ਤਰੀਕੇ ਦੇ ਨਾਲ ਕੋਈ ਵੱਡਾ ਚਮਤਕਾਰ ਹੋਵੇ, Rajvir Jawanda ਮੁੜ ਸਟੇਜਾਂ ਦੇ ਉੱਪਰ ਉਸੇ ਤਰੀਕੇ ਬੁੱਕਦਾ ਨਜ਼ਰ ਆਵੇ। ਇਹ ਸਾਰਾ ਕੁਝ ਨਹੀਂ ਹੋਇਆ, ਕੁਦਰਤ ਨੂੰ ਹੋਰ ਕੁਝ ਮਨਜ਼ੂਰ ਸੀ। ਜੋ ਕੁਦਰਤ ਨੂੰ ਮਨਜ਼ੂਰ ਸੀ ਉਹ ਜਦੋਂ ਹੋਇਆ ਤੇ ਲੋਕਾਂ ਦੀਆਂ ਅੱਖਾਂ ਦੇ ਵਿੱਚ ਨਮੀ ਆਉਣੀ, ਲੋਕਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਆਉਣੇ ਕਿਤੇ ਨਾ ਕਿਤੇ ਜ਼ਰੂਰ ਲਾਜ਼ਮੀ ਹੋ ਜਾਂਦੇ ਨੇ। ਤੇ ਇਸ ਵਕਤ ਉਹਨਾਂ ਦੇ ਪਿੰਡ ਦੇ ਵਿੱਚ ਲੱਗਾ ਹੋਇਆ ਉਹਨਾਂ ਹਜ਼ਾਰਾਂ ਲੋਕਾਂ ਦਾ ਤਾਂਤਾ ਇਹ ਗੱਲ ਬਿਆਨ ਕਰਦਾ ਹੈ ਕਿ Rajvir Jawanda ਦੇ ਵੱਲੋਂ ਕੀ ਖੱਟਿਆ ਗਿਆ ਹੈ। ਉਹਨਾਂ ਦੇ ਵੱਲੋਂ ਆਪਣੇ ਵੱਖ-ਵੱਖ ਇੰਟਰਵਿਊਜ਼ ਦੇ ਵਿੱਚ ਇੱਕ ਗੱਲ ਵਿਸ਼ੇਸ਼ ਤੌਰ ਦੇ ਉੱਪਰ, ਉਚੇਚੇ ਤੌਰ ਦੇ ਉੱਪਰ ਕਹੀ ਜਾਂਦੀ ਸੀ ਕਿ ਮੈਂ ਕੁਝ ਗਾਣੇ ਇਦਾਂ ਦੇ ਗਾਉਣਾ ਚਾਹੁੰਦਾ ਹਾਂ ਜਿਹੜੇ ਮੈਨੂੰ ਅਮਰ ਕਰ ਦੇਣ। ਬਹੁਤ ਸਾਰੇ ਗਾਣੇ ਨੇ ਉਹਨਾਂ ਦੇ, ਜੇਕਰ ਮੈਂ ਉਂਗਲਾਂ ਦੇ ਉੱਪਰ ਗਿਣਨ ਜਾਵਾਂ ਤਾਂ ਬਹੁਤ ਲੰਬਾ ਸਮਾਂ ਜਿਹੜਾ ਉਹ ਲੱਗ ਜਾਏਗਾ। ਉਹਨਾਂ ਦੇ ਵੱਲੋਂ ਇੱਕ ਸੱਭਿਆਚਾਰ ਨੂੰ ਪ੍ਰਮੁੱਖਤਾ ਦੇ ਨਾਲ ਰੱਖਦੇ ਹੋਏ ਜਾਂ ਫਿਰ ਸੱਭਿਆਚਾਰਕ ਤਰੀਕੇ ਦੇ ਨਾਲ ਵਿਚਰਦੇ ਹੋਏ ਇਦਾਂ ਦੀ ਕਲਾਕਾਰੀ ਨੂੰ ਸਾਹਮਣੇ ਲਿਆ ਕੇ ਰੱਖਿਆ ਗਿਆ ਹੈ ਜਿਹੜੀ ਕਲਾਕਾਰੀ ਨੂੰ ਲੋਕ ਸੁਣਨਾ ਪਸੰਦ ਕਰਦੇ ਨੇ। ਆਪਣੇ ਘਰਾਂ ਦੇ ਵਿੱਚ, ਪਰਿਵਾਰਾਂ ਦੇ ਵਿੱਚ, ਆਪਣੇ ਸਕੇ ਸੰਬੰਧੀਆਂ ਦੇ ਵਿੱਚ ਬੈਠ ਕੇ ਵੀ ਇਦਾਂ ਦੇ ਗਾਣੇ ਸੁਣ ਲਏ ਜਾਣ ਤਾਂ ਲੋਕ ਮਾਣ ਮਹਿਸੂਸ ਕਰਦੇ ਨੇ ਕਿ ਇਦਾਂ ਦੇ ਗਾਣੇ ਸਾਨੂੰ ਵੇਖਣ ਨੂੰ ਮਿਲੇ ਨੇ, ਸਾਡੇ ਕੰਨਾਂ ਦੇ ਵਿੱਚ ਇਦਾਂ ਦੇ ਗਾਣਿਆਂ ਦੀ ਆਵਾਜ਼ ਪਈ ਹੈ। ਬਹੁਤ ਸਾਰੀਆਂ ਚੀਜ਼ਾਂ ਇਸ ਦੌਰ ਦੇ ਵਿੱਚ ਚੱਲਦੇ ਸਮੇਂ ਦੇ ਰੂਪ ਦੇ ਵਿੱਚ ਉਹਨਾਂ ਦੇ ਵੱਲੋਂ ਉਸ ਤਰੀਕੇ ਦੇ ਨਾਲ ਸਾਹਮਣੇ ਨਹੀਂ ਰੱਖੀਆਂ ਗਈਆਂ। ਕਹਿਣ ਦਾ ਭਾਵ ਕਿ ਅੱਜ ਦੀ ਅਜੋਕੀ ਗਾਇਕੀ ਦੇ ਵਿੱਚੋਂ ਥੋੜਾ ਪਾਸੇ ਹਟ ਕੇ ਥੋੜਾ ਵਿਲੱਖਣ ਕੰਮ ਕਰਦੇ ਹੋਏ Rajvir Jawanda ਨਜ਼ਰ ਆਏ। ਉਹਨਾਂ ਦੇ ਵੱਲੋਂ ਵੱਖ-ਵੱਖ ਤਰੀਕੇ ਦੇ ਨਾਲ ਆਪਣੀਆਂ ਵਿਸ਼ੇਸ਼ਤਾਵਾਂ ਜਿਹੜੀਆਂ ਲੋਕਾਂ ਦੇ ਸਾਹਮਣੇ ਰੱਖੀਆਂ ਗਈਆਂ। ਕਲਾ ਦੇ ਬਹੁਤ ਧਨੀ ਸਨ, ਆਵਾਜ਼ ਉਹਨਾਂ ਦੀ ਬਾਕਮਾਲ ਸੀ। ਉਹਨਾਂ ਦੇ ਵੱਲੋਂ ਪੰਜਾਬ ਪੁਲਿਸ ਦੇ ਵਿੱਚ ਸੇਵਾਵਾਂ ਨਿਭਾਈਆਂ ਗਈਆਂ। ਬਤੌਰ ਇੱਕ ਅਫਸਰ ਸੇਵਾਵਾਂ ਨਿਭਾਉਂਦੇ ਸਮੇਂ ਉਹਨਾਂ ਦੇ ਵੱਲੋਂ ਨਾਲੋਂ ਨਾਲ ਆਪਣੀ ਗਾਇਕੀ ਨੂੰ ਜਾਰੀ ਰੱਖਿਆ ਗਿਆ। ਪਿੰਡ ਪੋਨਾ ਦੇ ਵਿੱਚ ਪਹਿਲੀ ਸਟੇਜ ਜਿੱਥੇ ਸਾਂਝੀ ਕੀਤੀ ਗਈ ਸੀ, ਆਪਾਂ ਪਹਿਲਾਂ ਵੀ ਦਰਸ਼ਕਾਂ ਦੇ ਨਾਲ ਸਾਂਝਾ ਕਰਕੇ ਹਟੇ ਹਾਂ ਕਿ ਲਾਭ ਹੀਰਾ ਹੋਰਾਂ ਦਾ ਅਖਾੜਾ ਲੱਗਿਆ ਹੋਇਆ ਸੀ ਇਸੇ ਪਿੰਡ ਦੇ ਵਿੱਚ ਜਿੱਥੇ ਹੁਣ ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਇਸੇ ਜਗ੍ਹਾ ਦੇ ਉੱਪਰ ਪਹਿਲੀ ਵਾਰ Rajvir Jawanda ਹੋਰਾਂ ਦੇ ਵੱਲੋਂ ਮਾਈਕ ਫੜ ਕੇ ਆਪਣੀ ਆਵਾਜ਼ ਦੇ ਨਾਲ ਲੋਕਾਂ ਨੂੰ ਕੀਲਿਆ ਗਿਆ ਸੀ, ਦੱਸਿਆ ਗਿਆ ਸੀ ਕਿ ਕੋਈ Rajvir Jawanda ਹੈ ਜਿਸ ਦੇ ਵੱਲੋਂ ਇਸ ਸੰਸਾਰ ਦੇ ਵਿੱਚ, ਇਸ ਦੁਨੀਆ ਦੇ ਵਿੱਚ ਐਡਾ ਨਾਮਾ ਨਾਮਣਾ ਖੱਟਿਆ ਜਾਣਾ ਹੈ, ਜਿਸ ਤੋਂ ਬਾਅਦ ਜੇਕਰ ਕੋਈ ਐਦਾਂ ਦੀ ਸਥਿਤੀ ਬਣਦੀ ਹੈ ਤਾਂ ਲੋਕ ਰੋਣਗੇ ਤੇ ਲੋਕ ਰੋ ਰਹੇ ਨੇ। ਲੋਕਾਂ ਦੇ ਵੱਲੋਂ ਅੱਜ ਉਹਨਾਂ ਦੇ ਲਈ ਭਾਵੁਕ ਹੋਇਆ ਜਾ ਰਿਹਾ, ਲੋਕਾਂ ਦੇ ਮਨ ਦੇ ਵਿੱਚ ਇਹ ਵਲਵਲੇ ਨੇ ਕਿ ਇਹ ਅੱਜ ਵੀ ਖਬਰ, ਹੁਣ ਵੀ ਖਬਰ ਜਿਹੜੀ ਆ ਝੂਠੀ ਹੋ ਜਾਏ ਕਿ Rajvir Jawanda ਦੇ ਨਾਲ ਇਹ ਹਾਦਸਾ ਨਹੀਂ ਵਾਪਰਿਆ, Rajvir Jawanda ਇਸ ਫਾਨੀ ਸੰਸਾਰ ਨੂੰ ਅਲਵਿਦਾ ਨਹੀਂ ਆਖ ਕੇ ਗਏ। ਪਰ ਜੋ ਸੱਚ ਹੈ, ਕੁਦਰਤੀ ਤੌਰ ਦੇ ਉੱਪਰ ਜੋ ਵਰਤਾਰਾ ਹੈ, ਉਸ ਦੇ ਵਿੱਚ ਦੀ ਹੁੰਦੇ ਹੋਏ Rajvir Jawanda ਦੇ ਵੱਲੋਂ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖਿਆ ਗਿਆ ਹੈ। ਇਸ ਕੁਦਰਤੀ ਵਰਤਾਰੇ ਨੂੰ ਪਰਿਵਾਰ ਨੂੰ ਮੰਨਣ ਦਾ ਬਲ ਜਿਹੜਾ ਉਹ ਮਿਲੇ, ਇਸ ਦੀ ਆਸ ਉਮੀਦ ਕਾਮਨਾ ਅਸੀਂ ਵੀ ਕਰਦੇ ਹਾਂ। ਤੇ ਵੱਖ-ਵੱਖ ਜਿਹੜੇ ਲੋਕ ਉੱਥੇ ਪਹੁੰਚੇ ਹੋਏ ਨੇ, ਪਤਵੰਤੇ ਪਹੁੰਚੇ ਹੋਏ ਨੇ, ਕਲਾਕਾਰ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਵਿੱਚ ਜਸ ਬਾਜਵਾ ਦੀ ਗੱਲ ਆਪਾਂ ਕੀਤੀ ਹੈ, ਬੱਬੂ ਮਾਨ ਹੋਰਾਂ ਦੀ ਗੱਲ ਕੀਤੀ ਹੈ, ਗੁਰਲੇਜ਼ ਅਖਤਰ ਵੱਡਾ ਨਾਮ ਹੈ ਪੰਜਾਬੀ Industry ਦਾ, ਉਹ ਵੀ ਪਹੁੰਚੇ ਨੇ, ਰੇਸ਼ਮ ਸਿੰਘ ਅਨਮੋਲ ਪਹੁੰਚੇ ਨੇ, ਹੋਰ ਵੀ ਵੱਖ-ਵੱਖ ਸ਼ਖਸੀਅਤਾਂ, ਸਿਆਸੀ ਆਗੂ ਜਿਹੜੇ ਨੇ ਉਹ ਵੀ ਪਹੁੰਚੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦਾ ਪਹੁੰਚਣਾ ਹੋਇਆ ਹੈ।
ਹਾਲਾਂਕਿ ਇਹ ਧਰਵਾਸੇ ਰੂਪ ਦੇ ਵਿੱਚ ਲੋਕ ਪਹੁੰਚ ਰਹੇ ਨੇ, ਕਿਸੇ ਵੀ ਤਰੀਕੇ ਦੇ ਨਾਲ Rajvir Jawanda ਦੀ ਕਮੀ ਤਾਂ ਪੂਰੀ ਨਹੀਂ ਕੀਤੀ ਜਾ ਸਕਦੀ, ਪਰ ਸੁੱਖ ਕਹਿੰਦੇ ਨੇ ਵੰਡਿਆਂ ਵੱਧ ਹੈ ਤੇ ਦੁੱਖ ਵੰਡਿਆਂ ਘਟਦਾ ਹੈ। ਇਹ ਚੀਜ਼ਾਂ ਵੀ ਆਪਾਂ ਸਮਾਜ ਦੇ ਵਿੱਚ ਸੁਣਦੇ ਹਾਂ। ਇਸੇ ਚੀਜ਼ਾਂ ਦੇ ਆਧਾਰ ਦੇ ਉੱਪਰ ਵੱਖ-ਵੱਖ ਸ਼ਖਸੀਅਤਾਂ ਦਾ ਜਿਹੜਾ ਉੱਥੇ ਪਹੁੰਚਣਾ ਹੋ ਰਿਹਾ ਹੈ। ਦੂਰਾਂ ਦੁਰਾਡਿਆਂ ਤੋਂ ਲੋਕ Rajvir Jawanda ਨੂੰ ਜਿਹੜੇ ਜਾਣਦੇ ਨੇ, ਨਹੀਂ ਜਾਣਦੇ ਨੇ, ਉਹਨਾਂ ਦਾ ਵੀ ਪਹੁੰਚਣਾ ਉੱਥੇ ਹੋ ਰਿਹਾ ਹੈ ਤੇ ਉਹਨਾਂ ਦੀ ਮ੍ਰਿਤਕ ਦੇਹ ਜਿਹੜੀ ਹੈ ਕੁਝ ਹੀ ਸਮੇਂ ਤੱਕ ਇਸ ਬਣਾਏ ਗਏ ਇੱਕ ਪੰਡਾਲ ਦੇ ਵਿੱਚ ਰੱਖੀ ਜਾਏਗੀ। ਲੋਕ ਉੱਥੇ ਅੰਤਿਮ ਦਰਸ਼ਨ ਕਰਨਗੇ, ਪਰਿਵਾਰਕ ਮੈਂਬਰ ਜਿਹੜੇ ਨੇ ਉੱਥੇ ਕੁਝ ਸਮਾਂ ਉਹਨਾਂ ਦੇ ਨਾਲ ਬਿਤਾਉਣਗੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਪੰਜ ਤੱਤਾਂ ਦੇ ਵਿੱਚ ਵਿਲੀਨ ਕਰਨ ਦੇ ਲਈ ਲੈ ਕੇ ਜਾਇਆ ਜਾਏਗਾ। ਪਿੰਡ ਦੀ ਗਰਾਊਂਡ ਹੈ ਜਿੱਥੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਣਾ ਹੈ, ਉਸ ਦੀ ਵੀ ਤਸਵੀਰ ਜਿਹੜੀ ਹੈ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਵੱਖ-ਵੱਖ ਜਿਹੜੇ ਆਗੂ ਨੇ, ਵੱਖ-ਵੱਖ ਜਿਹੜੇ ਕਲਾਕਾਰ ਭਾਈਚਾਰੇ ਦੇ ਲੋਕ ਨੇ, ਉਹਨਾਂ ਦੇ ਵੱਲੋਂ ਜਿੱਥੇ ਉੱਥੇ ਪਹੁੰਚਿਆ ਜਾ ਰਿਹਾ, ਉੱਥੇ ਨਾਲ ਦੀ ਨਾਲ ਉਹਨਾਂ ਦੇ ਨਾਲ ਸਾਂਝੇ ਕੀਤੇ ਗਏ ਪਲਾਂ ਨੂੰ ਵੀ ਚੇਤੇ ਕੀਤਾ ਜਾ ਰਿਹਾ ਹੈ। ਕਿਸੇ ਦੇ ਵੱਲੋਂ ਕੁਝ ਦਸ ਮਿੰਟ ਵੀ Rajvir Jawanda ਦੇ ਨਾਲ ਜੇਕਰ ਬਿਤਾਏ ਗਏ ਤਾਂ ਉਹ ਵੀ ਇਸ ਗੱਲ ਦਾ ਬੜਾ ਮਾਣ ਮਹਿਸੂਸ ਕਰਦੇ ਨੇ ਕਿ Rajvir Jawanda ਦਾ ਉਹਨਾਂ ਦੇ ਨਾਲ ਬੈਠਣਾ ਉੱਠਣਾ ਹੋਇਆ ਹੈ, Rajvir Jawanda ਨੇ ਚਾਰ ਗੱਲਾਂ ਉਹਨਾਂ ਨੂੰ ਕਹੀਆਂ ਨੇ, ਚਾਰ ਸੁਣੀਆਂ ਨੇ। ਇਹ ਸਾਰੀਆਂ ਚੀਜ਼ਾਂ ਲੋਕ ਯਾਦ ਕਰਕੇ ਭਾਵੁਕ ਹੋ ਰਹੇ ਨੇ। ਵੱਖ-ਵੱਖ ਜਿਹੜੇ ਲੋਕ ਪਿੰਡ ਵਾਸੀ ਨੇ ਖਾਸ ਤੌਰ ਦੇ ਉੱਪਰ ਵੱਖ-ਵੱਖ ਚੈਨਲਾਂ ਦੇ ਉੱਪਰ ਜਦੋਂ ਗੱਲਬਾਤ ਕਰਦੇ ਨੇ, ਮਨ ਦੇ ਵਲਵਲੇ ਸਾਂਝੇ ਕਰਦੇ ਨੇ, ਕਿਉਂਕਿ ਬਹੁਤ ਮਾਣ ਹੁੰਦਾ ਹੈ ਪਿੰਡ ਦੇ ਵਿੱਚੋਂ ਜਦੋਂ ਕੋਈ ਆਮ ਪਰਿਵਾਰ ਦੇ ਵਿੱਚੋਂ ਐਦਾਂ ਕਿਸੇ ਬੱਚੇ ਦਾ, ਐਦਾਂ ਕਿਸੇ ਜਵਾਕ ਦਾ ਵੱਡੇ ਨਾਮਣੇ ਖੱਟਣ ਵਾਲੇ ਪਾਸੇ ਨੂੰ ਪੈਰ ਧਰਾਵਾ ਹੁੰਦਾ, ਤਾਂ ਸੁਭਾਵਿਕ ਰੂਪ ਦੇ ਵਿੱਚ ਪਿੰਡ ਵਾਲੇ ਉਸ ਨੂੰ ਸਾਂਝੇ ਰੂਪ ਦੇ ਵਿੱਚ ਆਪਣਾ ਹੀ ਬੱਚਾ ਮੰਨਦੇ ਨੇ। ਆਪਾਂ ਸਿੱਧੂ ਮੂਸੇਵਾਲਾ ਦੀ ਉਦਾਹਰਨ ਲੈ ਸਕਦੇ ਹਾਂ। ਮੂਸਾ ਪਿੰਡ ਦਾ ਨਾਮ ਸਿੱਧੂ ਮੂਸੇਵਾਲਾ ਤੋਂ ਪਹਿਲਾਂ ਕੌਣ-ਕੌਣ ਜਾਣਦਾ ਸੀ ਤੇ ਅੱਜ ਜੇਕਰ ਆਪਾਂ ਕਿਸੇ ਵੀ ਤਰੀਕੇ ਦੇ ਨਾਲ ਮੂਸਾ ਪਿੰਡ ਦਾ ਕੁਝ ਵੀ ਸਰਚ ਕਰਦੇ ਹਾਂ ਜਾਂ ਫਿਰ ਮਾਨਸਾ ਦਾ ਸਰਚ ਕਰਦੇ ਹਾਂ ਤਾਂ ਸਿੱਧੇ ਰੂਪ ਦੇ ਵਿੱਚ ਸਿੱਧੂ ਮੂਸੇਵਾਲਾ ਦਾ ਨਾਮ ਆਪ ਮੁਹਾਰੇ ਸਾਹਮਣੇ ਆਉਂਦਾ ਹੈ। ਭਾਵੇਂ ਗੂਗਲ ਸਰਚ ਦੇ ਉੱਪਰ ਗੱਲ ਕਰ ਲਈਏ ਜਾਂ ਫਿਰ ਆਮ ਰੂਪ ਦੇ ਵਿੱਚ ਵੀ, ਆਮ ਸ਼ਬਦਾਂ ਦੇ ਵਿੱਚ ਵੀ ਕਿਤੇ ਵੀ ਦੁਨੀਆ ਦੇ ਵਿੱਚ ਜਾ ਕੇ ਗੱਲ ਕਰੀਏ। ਕਹਿਣ ਦਾ ਭਾਵ ਕਿ ਜਦੋਂ ਕਿਸੇ ਪਿੰਡ ਦੇ ਵਿੱਚੋਂ ਕੋਈ ਆਮ ਜਵਾਕ ਤਰੱਕੀ ਕਰਦਾ ਤਾਂ ਸੁਭਾਵਿਕ ਰੂਪ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਾਲ ਜੁੜਦੀਆਂ ਨੇ, ਬਹੁਤ ਸਾਰੇ ਲੋਕ ਉਸ ਦੇ ਉੱਪਰ ਮਾਣ ਮਹਿਸੂਸ ਕਰਦੇ ਨੇ। ਪਰਿਵਾਰਕ ਮੈਂਬਰ, ਚਾਹਣ ਵਾਲੇ, ਕਲਾਕਾਰ ਸਾਥੀ ਇਹ ਤਾਂ ਮਾਣ ਕਰਦੇ ਕਰਦੇ ਨੇ, ਪਿੰਡ ਵਾਸੀ ਤੇ ਜਿਨ੍ਹਾਂ ਪਿੰਡਾਂ ਦੇ ਵਿੱਚ ਉਸ ਪਿੰਡ ਦੀ ਰਿਸ਼ਤੇਦਾਰੀ ਹੁੰਦੀ ਹੈ ਉਹ ਵੀ ਬੜੇ ਹੁੱਬ ਕੇ ਕਹਿੰਦੇ ਨੇ ਕਿ ਉਸ ਪਿੰਡ ਦੇ ਵਿੱਚ ਸਾਡਾ ਫਲਾਣਾ ਰਿਸ਼ਤੇਦਾਰ ਹੈ। ਹੁਣ Rajvir Jawanda ਪੋਨਾ ਪਿੰਡ ਦੇ ਨਾਲ ਸੰਬੰਧ ਰੱਖਦੇ ਨੇ, ਜਗਰਾਉਂ ਦੇ ਵਿੱਚ ਪੈਂਦਾ ਇਹ ਪਿੰਡ ਹੈ ਜਿਸ ਦੇ ਵਿੱਚ Rajvir Jawanda ਹੋਰਾਂ ਦਾ ਖੇਲਣਾ ਮੱਲਣਾ ਹੋਇਆ, ਇੱਥੇ ਹੀ ਉਹ ਪੜ੍ਹੇ ਨੇ। ਇਸ ਤੋਂ ਬਾਅਦ ਉਹਨਾਂ ਦੇ ਵੱਲੋਂ ਕਾਲਜ ਦੇ ਵਿੱਚ ਜਾਇਆ ਗਿਆ, ਉੱਥੇ ਯੂਨੀਵਰਸਿਟੀ ਦੇ ਵਿੱਚ ਜਾਇਆ ਗਿਆ, ਜਿੱਥੇ Kulwinder Billa, Kanwar Grewal ਜਿਹੜੇ ਨੇ ਉਹ ਉਹਨਾਂ ਦੇ ਸਹਿਪਾਠੀ ਸਨ। ਕੁਝ ਵੱਡੀਆਂ ਕਲਾਸਾਂ ਦੇ ਵਿੱਚ ਸੀ ਜਾਂ ਫਿਰ ਕੋਈ ਸੀਨੀਅਰ ਸੀ, ਕੋਈ ਜੂਨੀਅਰ ਸੀ, ਇਹ ਸਾਰੇ ਕਲਾਕਾਰ ਸਾਥੀ ਨੇ। ਤੇ ਕੁਝ ਦਿਨ ਪਹਿਲਾਂ ਜਾਂ ਫਿਰ ਕੁਝ ਮਹੀਨੇ ਪਹਿਲਾਂ ਉਹਨਾਂ ਦੇ ਵੱਲੋਂ ਜਿਹੜੀਆਂ ਇੰਟਰਵਿਊ ਸਾਂਝੀਆਂ ਕੀਤੀਆਂ ਗਈਆਂ, ਉਹਨਾਂ ਇੰਟਰਵਿਊਜ਼ ਦੇ ਵਿੱਚ ਖਾਸਮ ਖਾਸ ਤਰੀਕੇ ਦੇ ਨਾਲ ਇਹ ਗੱਲ ਸਾਂਝੀ ਕੀਤੀ ਗਈ। ਉਹ ਕਹਿੰਦੇ ਕਿ ਅਸੀਂ ਦੁਬਾਰਾ ਇਕੱਠੇ ਹੋ ਰਹੇ ਹਾਂ। ਕਹਿੰਦੇ ਮੈਂ ਬਹੁਤ ਇਸ ਚੀਜ਼ ਦਾ ਮਾਣ ਮਹਿਸੂਸ ਕਰਦਾ ਹਾਂ ਕਿ ਸਾਰੀਆਂ ਚੀਜ਼ਾਂ ਜਿਨ੍ਹਾਂ ਦੇ ਲਈ ਲੋਕ ਤਰਸਦੇ ਫਿਰਦੇ ਨੇ, ਲੋਕ ਲੰਬੇ ਸਮੇਂ ਤੋਂ ਜਦੋਜਹਿਦ ਕਰਦੇ ਫਿਰਦੇ ਨੇ, ਉਹ ਚੀਜ਼ਾਂ ਵੀ ਮੇਰੇ ਹਿੱਸੇ ਆਈਆਂ ਤੇ ਉਸ ਸਮੇਂ ਦੇ ਸਮਕਾਲੀ ਮੇਰੇ ਮਿੱਤਰ, ਸੱਜਣ, ਦੋਸਤ ਜਿਹੜੇ ਨੇ ਉਹ ਵੀ ਮੇਰੇ ਹਿੱਸੇ ਆਏ ਨੇ। ਇਹ ਗੱਲ ਬਹੁਤ ਲੋਕ ਇਸ ਸਾਰੇ ਮਾਹੌਲ ਤੋਂ ਖੁੰਝ ਜਾਂਦੇ ਨੇ, ਪੈਸਾ ਧੇਲਾ ਵਾਧੂ ਲੋਕਾਂ ਦੇ ਕੋਲੇ ਆ ਜਾਂਦਾ, ਪਰ ਐਦਾਂ ਦੀ ਕਮਾਈ ਜਿਹੜੀ Rajvir Jawanda ਹੋਰਾਂ ਦੇ ਵੱਲੋਂ ਕੀਤੀ ਗਈ ਹੈ ਇਹ ਕਿਸੇ ਖਾਸਮ ਖਾਸ ਸ਼ਖਸ ਦੇ ਹਿੱਸੇ ਆਉਂਦੀ ਹੈ, ਜਿਹੜਾ ਕਿ Rajvir Jawanda ਹੋ ਨਿਬੜਿਆ ਹੈ। ਇਦਾਂ ਦਾ ਸ਼ਖਸ ਜਿਹੜਾ ਰਹਿੰਦੀ ਦੁਨੀਆ ਤੱਕ ਲੋਕ ਉਸ ਨੂੰ ਯਾਦ ਕਰਨਗੇ, ਲੋਕ ਉਹਨਾਂ ਦੇ ਗਾਏ ਗਏ ਗਾਏ ਹੋਏ ਗਾਣਿਆਂ ਨੂੰ ਯਾਦ ਕਰਨਗੇ, ਉਹਨਾਂ ਦਾ ਵਿਚਰਨਾ ਲੋਕ ਚੇਤੇ ਰੱਖਣਗੇ, ਪਰਿਵਾਰ ਨੂੰ ਸਾਂਭਣਾ ਲੋਕ ਚੇਤੇ ਰੱਖਣਗੇ। ਤੇ ਐਡੇ ਵੱਡੇ ਮਿਆਰ ਦੇ ਉੱਪਰ ਜਾ ਕੇ ਐਡਾ ਵੱਡਾ ਨਾਮਣਾ ਖੱਟਣ ਤੋਂ ਬਾਅਦ ਆਮ ਲੋਕਾਂ ਦੇ ਨਾਲ ਵਿਚਰਨਾ, ਛੋਟਿਆਂ ਦੇ ਵਿੱਚ ਛੋਟਾ ਹੋ ਜਾਣਾ, ਵੱਡਿਆਂ ਦੇ ਵਿੱਚ ਵੱਡਾ ਹੋ ਜਾਣਾ, ਇਹ ਆਮ ਇਨਸਾਨ ਦੀ ਸ਼ਖਸੀਅਤ ਨਹੀਂ ਹੁੰਦੀ। ਇਹ ਖਾਸ ਰੂਹਾਂ ਹੁੰਦੀਆਂ ਨੇ ਜਿਨ੍ਹਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਸਮਾਜ ਦੇ ਵਿੱਚ ਇੱਕ ਸੁਨੇਹਾ ਨੁਮਾ ਜ਼ਿੰਦਗੀ ਕੱਟੀ ਜਾਂਦੀ ਹੈ। ਉਹ ਗੱਲ Rajvir Jawanda ਹੋਰਾਂ ਦੇ ਉੱਪਰ ਪੂਰੀ ਢੁਕਦੀ ਹੈ ਤੇ ਇਸ ਗੱਲ ਦੇ ਢੁਕਣ ਤੇ ਕਰਕੇ ਹੀ ਵੱਖ-ਵੱਖ ਸ਼ਖਸੀਅਤਾਂ ਜਿਹੜੀਆਂ ਨੇ ਅੱਜ ਉਹਨਾਂ ਨੂੰ ਨਮ ਅੱਖਾਂ ਦੇ ਨਾਲ ਵਿਦਾਇਗੀ ਜਿਹੜੀਆਂ ਨੇ ਉਹ ਦੇ ਰਹੀਆਂ ਨੇ। ਪਲ ਪਲ ਦੀ ਅਪਡੇਟ ਤੁਹਾਡੇ ਨਾਲ ਦੈਨਿਕ ਸਵੇਰਾ ਟੀਵੀ ਦੇ ਉੱਪਰ ਸਾਂਝੀ ਕਰਦੇ ਜਾ ਰਹੇ ਹਾਂ। ਕੀ ਕੁਝ ਸਥਿਤੀਆਂ ਉਹਨਾਂ ਦੇ ਪਿੰਡ ਦੇ ਵਿੱਚ ਨੇ, ਕੀ ਕੁਝ ਹਾਲਤਾਂ ਤੇ ਹਾਲਾਤ ਉੱਥੇ ਬਣੇ ਪਏ ਨੇ, ਗਮਗੀਨ ਮਾਹੌਲ ਦੇ ਵਿੱਚੋਂ ਜੋ ਵੀ ਤਸਵੀਰਾਂ ਤੁਹਾਡੇ ਤੱਕ ਪਹੁੰਚਣੀਆਂ ਲੋੜੀਂਦੀਆਂ ਹੋਈਆਂ ਉਹ ਪਹੁੰਚਦੀਆਂ ਕੀਤੀਆਂ ਜਾਣਗੀਆਂ। ਬਹਿਰਹਾਲ ਇਹ ਖਾਸਮ ਖਾਸ ਤਰੀਕੇ ਦੇ ਨਾਲ ਆ ਜਿਹੜਾ ਉੱਥੇ ਕਲਾਕਾਰਾਂ ਦਾ ਪਹੁੰਚਣਾ ਹੋ ਰਿਹਾ ਹੈ, ਕਲਾਕਾਰ ਉੱਥੇ ਪਹੁੰਚ ਕੇ ਉਹਨਾਂ ਦੇ ਨਾਲ ਦੁੱਖ ਵੰਡਾ ਰਹੇ ਨੇ, ਪਰਿਵਾਰ ਦੇ ਨਾਲ ਦੁੱਖ ਵੰਡਾ ਰਹੇ ਨੇ, ਉਹਦੀਆਂ ਤਸਵੀਰਾਂ ਤੁਹਾਡੇ ਨਾਲ ਦੈਨਿਕ ਸਵੇਰਾ ਟੀਵੀ ਦੇ ਉੱਪਰ ਸਾਂਝੀਆਂ ਕਰ ਰਹੇ ਹਾਂ।